ਕਿ ਭਾਰਤ ਪਾਕਿਸਤਾਨ ਜੰਗ ਰੁਕ ਗਈ ਹੈ ਜਾਂ ਨਹੀਂ? ਬਹੁਤ ਅਹਿਮ ਇਹ ਸਵਾਲ, ਭੰਬਲ ਭੂਸੇ ਵਾਲੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਡੋਨਾਲਡ ਟਰੰਪ ਜਿਹੜੇ ਉਹਨਾਂ ਦੇ ਰਾਸ਼ਟਰਪਤੀ, ਉਹਨਾਂ ਦਾ ਟਵੀਟ ਆ ਜਾਂਦਾ ਕਿ ਦੋਵਾਂ ਦੇਸ਼ਾਂ ਦੀ ਜੰਗ ਜਿਹੜੀ ਆ ਉਹ ਰੁਕਵਾ ਦਿੱਤੀ ਗਈ ਹੈ ਔਰ ਦੋਵੇਂ ਦੇਸ਼ ਜੰਗ ਰੋਕਣ ਦੇ ਲਈ ਸਹਿਮਤ ਜਿਹੜੀ ਆ ਉਹ ਹੋ ਚੁੱਕੇ ਹੈ ਔਰ ਹੁਣ ਕਿਸੇ ਵੀ ਤਰੀਕੇ ਦੇ ਨਾਲ ਜੰਗ ਜਿਹੜੀ ਆ ਉਹ ਨਹੀਂ ਹੋਊਗੀ। ਪਰ ਬਾਅਦ ਦੇ ਵਿੱਚ ਕੁਝ ਰਿਪੋਰਟਾਂ ਆਈਆਂ ਕਿ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਕੀਤੀ ਹੈ ਔਰ ਕੀ ਇਹ ਜੰਗ ਦੁਬਾਰਾ ਸ਼ੁਰੂ ਹੋਣ ਜਾ ਰਹੀ ਹੈ, ਕੀ ਕੁਝ ਗੱਲਬਾਤ ਹੋਊ? ਬਹੁਤ ਅਹਿਮ ਤਸਵੀਰ ਜਿਹੜੀ ਆ ਸਭ ਤੁਹਾਡੇ ਅੱਗੇ ਕਰਾਂਗੇ। ਔਰ ਉਧਰ ਹਰਿਆਣਾ ਨੂੰ ਇੱਕ ਵੀ ਬੂੰਦ ਪਾਣੀ ਦੀ ਨਾ ਦੇਣ ਦੀ ਗੱਲ ਕਰਨ ਵਾਲੇ Bhagwant Maan ਨੇ ਕੱਲ ਰਾਜਸਥਾਨ ਨੂੰ ਪਾਣੀ ਜਿਹੜਾ ਉਹ ਖੋਲ ਦਿੱਤਾ ਹੈ, ਫੌਜ ਦਾ ਹਵਾਲਾ ਦਿੱਤਾ ਹੈ। ਹਾਲਾਂਕਿ ਉਹ ਪਾਣੀ ਦੇਣਾ ਸਹੀ ਹੈ ਜਾਂ ਗਲਤ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਔਰ ਉਧਰ ਸਪੀਕਰ ਕੁਲਤਾਰ ਸੰਧਵਾਂ ਜਿਹੜੇ ਆ ਉਹ ਕਸੂਤੇ ਫਸੇ ਹੈ ਔਰ ਉਹਨਾਂ ਦੇ ਉੱਪਰ ਇੱਕ ਵੱਡੇ ਘਪਲੇ ਦੇ ਇਲਜ਼ਾਮ ਲੱਗੇ ਆ। ਕੀ ਜਾਂਚ ਹੋਏਗੀ, ਕੀ ਸਪੀਕਰ ਸੰਧਵਾਂ ਕਸੂਤੇ ਫਸੇ ਨੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਜਿਹੜੀ ਸ਼ੁਰੂਆਤ ਮੈਂ ਇਸੇ ਖਬਰ ਤੋਂ ਕਰੂੰਗਾ ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਕਈ ਤਰੀਕੇ ਦੀਆਂ ਚੱਲ ਰਹੀਆਂ ਨੇ। ਕਈ ਦਿਨਾਂ ਦੀ ਘੈਂਸ ਘੈਂਸ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਆਪਾਂ ਦੇਖਿਆ ਕਿ ਜੰਗ ਸ਼ੁਰੂ ਹੋ ਜਾਂਦੀ ਹੈ। ਉਧਰੋਂ ਸਾਡੇ ਦੇਸ਼ ਦੇ ਉੱਪਰ ਮਿਜ਼ਾਈਲਾਂ ਡੇਗੀਆਂ ਜਾਂਦੀਆਂ ਨੇ, ਡਰੋਨ ਡੇਗੇ ਜਾਂਦੇ ਆ, ਇਧਰੋਂ ਭਾਰਤ ਉਹਨਾਂ ਨੂੰ ਨਸ਼ਟ ਵੀ ਕਰਦਾ ਹਵਾ ਦੇ ਵਿੱਚ ਔਰ ਉਹਨਾਂ ਦੇ ਉੱਪਰ ਜਵਾਬੀ ਕਾਰਵਾਈ ਵੀ ਜਿਹੜੀ ਉਹ ਕਰਦਾ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਪਰ ਨੁਕਸਾਨ ਵੀ ਹੋਇਆ, ਬਹੁਤ ਸਾਰੀਆਂ ਥਾਵਾਂ ਦੇ ਉੱਪਰ ਦੇਸ਼ ਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ। ਆਪਾਂ ਦੇਖਿਆ ਕਈ ਥਾਈਂ ਮੌਤਾਂ ਵੀ ਜਿਹੜੀਆਂ ਉਹ ਹੋਈਆਂ ਨੇ ਔਰ ਸਾਡੇ ਕੁਝ ਸਿਵਲੀਅਨ ਲੋਕ ਵੀ ਮਰੇ ਆ ਔਰ ਸਾਡੀਆਂ ਕੁਝ ਫੋਰਸਸ ਦੇ ਲੋਕ ਵੀ ਜਿਹੜੇ ਉਹ ਮਰੇ ਆ। ਤਾਂ ਅਜਿਹੇ ਦੇ ਵਿੱਚ ਦੂਜੇ ਦੇਸ਼ਾਂ ਨੂੰ ਵਿੱਚ ਜਿਹੜਾ ਉਹ ਆਉਣਾ ਪਿਆ। ਦੁਨੀਆ ਦਾ ਸਰਪੰਚ ਦੇਸ਼ ਅਮਰੀਕਾ, ਉਹਦੇ ਰਾਸ਼ਟਰਪਤੀ ਡੋਨਾਲਡ ਟਰੰਪ ਕੱਲ ਅਚਾਨਕ ਇੱਕ ਟਵੀਟ ਕਰਦੇ ਆ, ਜਿਹੜੇ ਟਵੀਟ ਦੇ ਨਾਲ ਦੁਨੀਆ ਦੇ ਵਿੱਚ ਹੀ ਜਿਹੜੀ ਆ ਉਹ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ। ਦੋਵਾਂ ਦੇਸ਼ਾਂ ਭਾਰਤ ਪਾਕਿਸਤਾਨ ਦੇ ਵਿਚਕਾਰ ਤਾਂ ਜਿਹੜੀ ਉਹ ਦੌੜਨੀ ਹੀ ਦੌੜਨੀ ਸੀਗੀ। ਉਹ ਐਲਾਨ ਕਰ ਦਿੰਦੇ ਆ ਕਿ ਭਾਈ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਸਹਿਮਤੀ ਬਣੀ ਹੈ ਕਿ ਦੋਵੇਂ ਦੇਸ਼ ਜੰਗ ਰੋਕਣ ਲੱਗੇ ਆ ਔਰ ਕਿਸੇ ਵੀ ਤਰੀਕੇ ਦੀ ਹੁਣ ਜੰਗ ਜਿਹੜੀ ਆ ਉਹ ਨਹੀਂ ਚੱਲੂਗੀ। ਭਾਰਤ ਦੇ ਵਿੱਚ ਵੀ ਜਿਹੜੇ ਆ ਉਹ ਕਈ ਥਾਈਂ ਲੱਡੂ ਵੰਡੇ ਗਏ, ਬਾਰਡਰ ਤੇ ਲੋਕਾਂ ਦੇ ਵੱਲੋਂ ਲੱਡੂ ਵੰਡੇ ਗਏ। ਜ਼ਾਹਿਰ ਜਿਹੀ ਗੱਲ ਹੈ ਕਿ ਬਾਰਡਰ ਤੇ ਬੈਠੇ ਲੋਕਾਂ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ, ਉਹ ਨਹੀਂ ਚਾਹੁੰਦੇ ਕਿ ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਉਹ ਪੈਦਾ ਹੋਣ। ਕੋਈ ਵੀ ਨਹੀਂ ਚਾਹੁੰਦਾ ਦੇਸ਼ ਦੇ ਵਿੱਚ ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਉਹ ਪੈਦਾ ਹੋਣ। ਤੇ ਖੁਸ਼ੀਆਂ ਜਿਹੜੀਆਂ ਹੋਈਆਂ। ਤਾਂ ਅਚਾਨਕ ਆਪਾਂ ਇਹ ਵੀ ਦੇਖਿਆ ਕਿ ਇਹ ਵੀ ਗੱਲ ਦੇਖੀ ਹੈ ਕਿ ਜਿੱਥੇ ਰੈੱਡ ਅਲਰਟ ਸੀ ਜਾਂ ਹੋਰ ਕਿਸੇ ਵੀ ਤਰੀਕੇ ਦੀਆਂ ਪਾਬੰਦੀਆਂ ਸੀਗੀਆਂ, ਉਹ ਜਿਹੜਾ ਉਹ ਸਾਰਾ ਕੁਝ ਹਟਾ ਦਿੰਦੀ ਆ ਭਾਰਤ ਸਰਕਾਰ ਵੀ, ਪੰਜਾਬ ਸਰਕਾਰ ਵੀ। ਤਾਂ ਅਚਾਨਕ ਇੱਕ ਫਿਰ ਦਿਲ ਨੂੰ ਚੁਭਾਉਣ ਵਾਲੀ ਜਿਹੜੀ ਆ ਉਹ ਖਬਰ ਆ ਜਾਂਦੀ ਹੈ ਔਰ ਅਚਾਨਕ ਭਾਰਤ ਸਰਕਾਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਰਾਤ ਨੂੰ ਔਰ ਉਹਦੇ ਵਿੱਚ ਕਹਿ ਦਿੱਤਾ ਜਾਂਦਾ ਕਿ ਜਿਹੜਾ ਪਾਕਿਸਤਾਨ ਹੈ ਉਹ ਜੰਗਬੰਦੀ ਦੀ ਉਲੰਘਣਾ ਕਰ ਰਿਹਾ। ਪਾਕਿਸਤਾਨ ਜਿਹੜਾ ਇੱਕ ਵਾਰ ਫਿਰ ਭਾਰਤ ਦੇ ਉੱਤੇ ਜਿਹੜਾ ਉਹ ਹਮਲਾ ਕਰ ਰਿਹਾ ਹੈ ਔਰ ਇੱਕ ਵਾਰ ਫਿਰ ਗੋਲੀਬਾਰੀ ਕਰ ਰਿਹਾ ਹੈ, ਡਰੋਨ ਦੇਖੇ ਗਏ, ਮਿਜ਼ਾਈਲਾਂ ਦੇਖੀਆਂ ਗਈਆਂ। ਤਾਂ ਉਹਦੇ ਨਾਲ ਫਿਰ ਜਿਹੜਾ ਇੱਕ ਸਹਿਮ ਜਿਹਾ ਬਣ ਗਿਆ, ਇੱਕ ਫਿਰ ਦਿਲ ਜਿਹਾ ਟੁੱਟਿਆ ਅਮਨ ਪਸੰਦ ਲੋਕਾਂ ਦਾ ਕਿ ਭਾਈ ਇਹ ਤਾਂ ਜਿਹੜਾ ਹੈਗਾ ਬੜਾ ਮਾੜੀ ਗੱਲ ਹੋਈ ਹੈ। ਜੇਕਰ ਦੁਨੀਆ ਦੇ ਸਰਪੰਚ ਦੇਸ਼ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਤਾਂ ਇਹ ਫੇਕ ਨਹੀਂ ਸੀ ਹੋ ਸਕਦੀ ਔਰ ਇਹ ਗਲਤ ਵੀ ਨਹੀਂ ਹੋ ਸਕਦੀ ਸੀ। ਔਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਲੱਗਦਾ ਸੀ ਕਿ ਉਹ ਭੱਜਣ ਵੀ ਨਹੀਂ ਦੇਣਗੇ। ਚਲੋ ਹੋਇਆ ਹੁਣ ਇਹ ਹੈ, ਮੁੱਖ ਦੀ ਗੱਲ ਇਹ ਹੈ ਕਿ ਠੀਕ ਹੈ, ਰਾਤ ਖਬਰਾਂ ਉੱਡੀਆਂ ਕਿ ਪਾਕਿਸਤਾਨ ਨੇ ਜਿਹੜੀ ਉਹ ਜੰਗਬੰਦੀ ਦੀ ਉਲੰਘਣਾ ਕੀਤੀ ਹੈ ਔਰ ਫਾਇਰ ਕੀਤੇ ਹੈ, ਪਰ ਹੁਣ ਸੁੱਖ ਦੀ ਗੱਲ ਇਹ ਹੈ ਕਿ ਰਾਤ 10 ਵਜੇ ਤੋਂ ਬਾਅਦ ਹੁਣ ਤੱਕ ਕੋਈ ਵੀ ਉਲੰਘਣਾ ਪਾਕਿਸਤਾਨ ਵਾਲੇ ਪਾਸਿਓਂ ਜਾਂ ਭਾਰਤ ਵਾਲੇ ਪਾਸਿਓਂ ਹਾਲੇ ਨਹੀਂ ਦੱਸੀ ਜਾ ਰਹੀ। ਬਾਰਡਰ ਦੇ ਉੱਪਰ ਸ਼ਾਂਤੀ ਹੈ, ਚਾਹੇ ਉਹ ਜੰਮੂ ਕਸ਼ਮੀਰ ਦਾ ਹੋਵੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਰਾਜਸਥਾਨ ਦਾ ਹੋਵੇ। ਹੁਣ ਜਿਹੜਾ ਭਾਰਤ ਦਾ ਗੋਦੀ ਮੀਡੀਆ, ਜਿਹੜੇ ਮੀਡੀਆ ਨੂੰ ਕੁਝ ਦਿਨ ਪਹਿਲਾਂ ਆਪਣੀ ਗਲਤ ਰਿਪੋਰਟਿੰਗ ਦੇ ਕਰਕੇ ਮੁਆਫੀ ਤੱਕ ਜਿਹੜੀ ਆ ਉਹ ਮੰਗਣੀ ਪਈ ਹੈ, ਜੇ ਉਹਨਾਂ ਨੂੰ ਤੁਸੀਂ ਲਾ ਕੇ ਦੇਖੋਗੇ ਤਾਂ ਉਹਨਾਂ ਦੇ ਵੱਲੋਂ ਹਾਲੇ ਵੀ ਜਿਹੜੀ ਆ ਉਲੰਘਣਾ ਹੀ ਦੱਸੀ ਜਾ ਰਹੀ ਹੈ। ਉਹਨਾਂ ਨੇ ਤਾਂ ਫੌਜਾਂ ਜਿਹੜੀਆਂ ਉਹ ਸਾਡੀਆਂ ਕਰਾਚੀ ਤੱਕ ਪਹੁੰਚਾਤੀਆਂ ਸੀ ਕਬਜ਼ੇ ਦੇ ਕਰਕੇ, ਔਰ ਲਾਹੌਰ ਤੱਕ ਪਹੁੰਚਾਤੀਆਂ ਸੀ, ਹੋਰ ਅੱਗੇ ਤੱਕ ਪਹੁੰਚਾਤੀਆਂ ਸੀ। ਹੁਣ ਉਹਨਾਂ ਨੂੰ ਭਲਾ ਪੁੱਛਣ ਵਾਲਾ ਹੋਵੇ, ਗੋਦੀ ਮੀਡੀਆ ਨੂੰ ਕੋਈ ਸਵਾਲ ਕਰਨ ਵਾਲਾ ਹੋਵੇ ਕਿ ਭਾਈ ਤੁਸੀਂ ਤਾਂ ਜਿਹੜੀਆਂ ਫੌਜਾਂ ਸਾਡੀਆਂ ਵਾੜਤੀਆਂ ਸੀਗੀਆਂ ਉੱਥੇ ਕਰਾਚੀ ਤੱਕ, ਲਾਹੌਰ ਤੱਕ ਸਾਡਾ ਕਬਜ਼ਾ ਕਰਵਾਤਾ ਸੀ, ਹੁਣ ਇਹ ਵੀ ਦੱਸ ਦਿਓ ਕਿ ਜਿਹੜੀਆਂ ਸਾਡੀਆਂ ਫੌਜਾਂ ਨੇ ਉਹ ਜੰਗ ਰੋਕਣ ਤੋਂ ਬਾਅਦ ਹੁਣ ਉਹ ਵਾਪਸ ਆ ਗਈਆਂ ਜਾਂ ਉਹ ਉੱਥੇ ਕਬਜ਼ਾ ਕਰਕੇ ਬੈਠੀਆਂ ਨੇ, ਜਾਂ ਉਹ ਆਪਣੇ ਕੋਲ ਰੱਖਣਾ ਲਾਹੌਰ ਤੇ ਕਰਾਚੀ ਜਾਂ ਉਹਨਾਂ ਨੂੰ ਵਾਪਸ ਕਰ ਦੇਣਾ, ਇਹ ਗੋਦੀ ਮੀਡੀਆ ਨੂੰ ਦੱਸ ਦੇਣਾ ਚਾਹੀਦਾ। ਔਰ 75% ਲੜਾਈ ਤਾਂ ਸਾਡੇ ਭਾਰਤ ਦੇ ਗੋਦੀ ਮੀਡੀਏ ਨੇ ਔਰ ਉਧਰਲੇ ਚਵਲ ਮੀਡੀਏ ਨੇ ਪਾਕਿਸਤਾਨ ਦੇ ਨੇ ਲਵਾਈ ਹੋਈ ਹੈ, ਔਰ ਪਤਾ ਨਹੀਂ ਕਿੱਥੋਂ ਰਿਪੋਰਟਾਂ ਕੱਢ ਕੱਢ ਲਿਆਉਂਦੇ ਆ। ਔਰ ਸਰਕਾਰਾਂ ਨੂੰ ਵੀ ਇਹਨਾਂ ਤੋਂ ਹੀ ਪਤਾ ਲੱਗਦਾ ਵੀ ਅੱਛਾ ਸਾਡੇ ਵੱਲੋਂ ਆਹ ਵੀ ਕਰ ਦਿੱਤਾ ਗਿਆ, ਉਹਨਾਂ ਦੇ ਵੱਲੋਂ ਇਹ ਵੀ ਕਰ ਦਿੱਤਾ ਗਿਆ। ਯਾਨੀ ਇਹ ਸਾਡਾ ਗੋਦੀ ਮੀਡੀਆ ਤੇ ਉਹਨਾਂ ਦਾ ਚਵਲ ਮੀਡੀਆ, ਮਤਲਬ ਕਹਿਣ ਦਾ ਭਾਵ ਕਿ ਇਹਨਾਂ ਨੇ 75% ਜਿਹੜੀ ਆ ਉਹ ਜੰਗ ਲਵਾਈ ਹੋਈ ਸੀਗੀ ਔਰ ਸਹਿਮ ਦਾ ਮਾਹੌਲ ਜਿਹੜਾ ਪੂਰਾ ਬਣਵਾਇਆ ਹੋਇਆ ਸੀਗਾ। ਔਰ ਜੇ ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀਗੀ ਕਿ ਜੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਟੀਵੀ ਬੰਦ ਕਰ ਦਿੰਦੇ, ਇਹੋ ਜਿਹੇ ਚੈਨਲ ਬੰਦ ਕਰ ਦਿੰਦੇ, ਤਾਂ ਤੁਹਾਨੂੰ ਜੰਗ ਵਾਲਾ ਮਾਹੌਲ ਲੱਗਦਾ ਹੀ ਨਹੀਂ ਸੀ। ਸਹਿਮ ਦੇ ਨਾਲ ਹੀ ਬਹੁਤ ਮਾਹੌਲ ਜਿਹੜਾ ਉਹ ਗਰਮਾ ਦਿੰਦੇ ਆ। ਔਰ ਮਿਜ਼ਾਈਲਾਂ ਜਿਹੜੀਆਂ, ਉਹ ਗੱਲ ਠੀਕ ਹੈ ਮੁੱਖ ਮੰਤਰੀ Bhagwant Maan ਹੋਰਾਂ ਦੀ, ਉਹਨਾਂ ਨੇ ਇਹ ਗੱਲ ਕਹੀ ਕਿ ਇੰਨੇ ਤਾਂ ਪਾਕਿਸਤਾਨ ਕੋਲੇ ਬੰਬ ਵੀ ਨਹੀਂ ਹੋਣੇ ਜਿੰਨੇ ਦੇਸ਼ ਦੇ ਗੋਦੀ ਮੀਡੀਆ ਨੇ ਚਲਵਾ ਦਿੱਤੇ ਟੀਵੀ ਤੇ। ਟੀਵੀ ਤੇ ਇੰਨੀਆਂ ਮਿਜ਼ਾਈਲਾਂ ਦਿਖਾਤੀਆਂ, ਟੀਵੀ ਤੇ ਇੰਨਾ ਕੁਝ ਦਿਖਾਤਾ, ਉਹਨਾਂ ਤਾਂ ਸਮਾਨ ਹੀ ਪਾਕਿਸਤਾਨ ਕੋਲੇ ਕਹਿੰਦੇ ਹੋਣਾ ਨਹੀਂ। ਤਾਂ ਇਸ ਕਰਕੇ ਇਹ ਗੋਦੀ ਮੀਡੀਆ ਦਾ ਬਹੁਤ ਵੱਡਾ ਰੋਲ ਸੀਗਾ। ਹੁਣ ਗੋਦੀ ਮੀਡੀਆ ਹਾਲੇ ਵੀ ਦਿਖਾਈ ਜਾ ਰਿਹਾ ਕਿ ਉਲੰਘਣਾ ਹੈ, ਪਰ ਜਿਹੜੀ ਸਹੀ ਤੇ ਸਟੀਕ ਰਿਪੋਰਟ ਹਾਲੇ ਤੱਕ ਜਿਹੜੀ ਹੈ ਦੇਖੋ ਪੁੱਜ ਰਹੀ ਹੈ, ਹਾਲ ਦੀ ਘੜੀ ਜਦੋਂ ਤੱਕ ਮੈਂ ਪ੍ਰੋਗਰਾਮ ਕਰ ਰਿਹਾ ਉਦੋਂ ਤੱਕ ਇਹ ਹੈ ਕਿ ਬਾਰਡਰ ਦੇ ਉੱਪਰ ਸਥਿਤੀ ਜਿਹੜੀ ਉਹ ਠੀਕ ਹੈ, ਚਾਹੇ ਉਹ ਜਿਹੜੀ ਗੱਲ ਕਰ ਲਈਏ ਕਿ ਆਪਣਾ ਪੰਜਾਬ ਦਾ ਬਾਰਡਰ ਹੋਵੇ, ਚਾਹੇ ਰਾਜਸਥਾਨ ਦਾ ਬਾਰਡਰ ਹੋਵੇ, ਚਾਹੇ ਹੋਰ ਬਾਰਡਰ ਹੋਣ।
ਹਾਲ ਦੀ ਘੜੀ ਜਿਹੜੀ ਆ ਉਹ ਠੀਕ ਹੈ, ਸਥਿਤੀ ਜਿਹੜੀ ਉਹ ਦੱਸੀ ਜਾ ਰਹੀ ਹੈ। ਔਰ 10 ਵਜੇ ਤੋਂ ਬਾਅਦ, ਰਾਤ 10 ਵਜੇ ਤੋਂ ਬਾਅਦ ਕੋਈ ਵੀ ਜਿਹੜੀ ਆ ਉਹ ਜੰਗਬੰਦੀ ਦੀ ਉਲੰਘਣਾ ਜਿਹੜੀ ਆ ਉਹ ਕਹਿੰਦੇ ਕਿ ਨਹੀਂ ਹੋਈ ਹੈ ਔਰ ਹਾਲ ਦੀ ਘੜੀ ਸਿਚੁਏਸ਼ਨ ਜਿਹੜੀ ਉਹ ਠੀਕ ਦੱਸੀ ਜਾ ਰਹੀ ਹੈ। ਔਰ ਦੁਨੀਆ ਦਾ ਸਰਪੰਚ ਦੇਸ਼ ਹੈ ਅਮਰੀਕਾ, ਔਰ ਜੇਕਰ ਉਹਦੇ ਰਾਸ਼ਟਰਪਤੀ ਨੇ ਇਹ ਐਲਾਨ ਕੀਤਾ ਸੀਗਾ ਦੋਵਾਂ ਦੇਸ਼ਾਂ ਦੇ ਨਾਲ ਗੱਲ ਕਰਨ ਤੋਂ ਬਾਅਦ, ਔਰ ਐਲਾਨ ਵੀ ਅਮਰੀਕਾ ਤੋਂ ਹੁੰਦਾ ਹੈ, ਪੰਜਾਬ ਤੋਂ ਨਹੀਂ ਐਲਾਨ ਜਾਂ ਭਾਰਤ ਤੋਂ ਜਾਂ ਪਾਕਿਸਤਾਨ ਤੋਂ ਨਹੀਂ ਐਲਾਨ ਹੋਇਆ, ਐਲਾਨ ਵੀ ਅਮਰੀਕਾ ਤੋਂ ਹੁੰਦਾ ਹੈ ਔਰ ਡੋਨਾਲਡ ਟਰੰਪ ਆਪਣੇ ਟਵੀਟ ਤੋਂ ਕਰਦੇ ਆ। ਤਾਂ ਜਿੱਥੇ ਇਹ ਉਹਦੀ ਬੱਲੇ ਬੱਲੇ ਵੀ ਹੋਈ ਹੈ, ਤੇ ਜੇਕਰ ਕੋਈ ਉਲੰਘਣਾ ਕਰਦਾ ਤਾਂ ਅਮਰੀਕਾ ਦੀ ਜਿਹੜੀ ਨਾਰਾਜ਼ਗੀ ਜਾਂ ਫਿਰ ਟਰੰਪ ਦੀ ਨਾਰਾਜ਼ਗੀ ਜਿਹੜੀ ਉਹ ਝੱਲਣੀ ਪੈ ਸਕਦੀ ਹੈ ਪਾਕਿਸਤਾਨ ਨੂੰ, ਜੇਕਰ ਇਹੋ ਜਿਹੀ ਗੱਲਬਾਤ ਜਿਹੜੀ ਆ ਉਹ ਕਰਦਾ ਹੈ। ਤਾਂ ਹਾਲ ਦੀ ਘੜੀ ਇਹ ਗੱਲ ਦੱਸੀ ਜਾ ਰਹੀ ਹੈ ਕਿ ਫਿਲਹਾਲ ਦੀ ਸਥਿਤੀ ਜਿਹੜੀ ਉਹ ਠੀਕ ਹੈ ਔਰ ਠੀਕ ਹੈ ਕਿ ਹਾਲੇ ਤੱਕ ਕੁਝ ਰਿਪੋਰਟਾਂ ਆ ਰਹੀਆਂ ਨੇ ਕਿ ਡਰੋਨ ਦੇਖੇ ਗਏ ਆ, ਦੇਖੇ ਗਏ ਆ, ਦੇਖੇ ਗਏ ਆ ਦੱਸ ਰਹੇ ਆ, ਪਰ ਹਾਲ ਦੀ ਘੜੀ ਸਿਚੁਏਸ਼ਨ ਜਿਹੜੀ ਆ ਉਹ ਠੀਕ ਦੱਸੀ ਜਾ ਰਹੀ ਹੈ। ਔਰ ਉਸ ਤੋਂ ਬਾਅਦ ਇਹ ਗੱਲ ਕਹੀ ਹੈ ਕਿ 10 ਵਜੇ ਤੋਂ ਬਾਅਦ ਦੀ ਹਾਲੇ ਤੱਕ ਦੀ ਕੋਈ ਇਹੋ ਜਿਹੀ ਹੈ ਨਹੀਂ। ਹੁਣ ਸਾਡੇ ਪ੍ਰੋਗਰਾਮ ਤੋਂ ਬਾਅਦ ਕੋਈ ਇਹੋ ਜਿਹੀ ਸਿਚੁਏਸ਼ਨ ਹੋ ਜੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਹਾਲ ਦੀ ਘੜੀ ਜਿਹੜਾ ਉਹ ਸਿਸਟਮ ਜਿਹੜਾ ਉਹ ਠੀਕ ਦੱਸਿਆ ਜਾ ਰਿਹਾ ਹੈਗਾ। ਚਲੋ ਅਗਲੀ ਖਬਰ ਜੇ ਆਪਾਂ ਲੈ ਲਈਏ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ। ਔਰ ਅਗਲੀ ਖਬਰ ਇਹ ਹੈ ਕਿ Bhagwant Maan ਹੋਰਾਂ ਦੇ ਵੱਲੋਂ ਇੱਕ ਕੱਲ ਇੱਕ ਅਹਿਮ ਪੋਸਟ ਜਿਹੜੀ ਆ ਉਹ ਪਾਈ ਜਾਂਦੀ ਹੈ। ਉਹ ਪੋਸਟ ਵੀ ਜਿਹੜੀ ਆ ਉਹ ਪੜ੍ਹ ਕੇ ਸੁਣਾ ਦਿੰਦੇ ਆ। ਮੈਂ ਆਪਣੀ ਜਿਹੜੀ ਆ ਉਹ ਪੋਸਟ ਪੜ੍ਹ ਕੇ ਸੁਣਾ ਦਿੰਦਾ। Bhagwant Maan ਹੋਰਾਂ ਨੇ ਜਿਹੜੀ ਪਾਈ ਸੀ, ਉਹ ਕਹਿੰਦੇ ਕਿ ਅੱਜ ਰਾਜਸਥਾਨ ਸਰਕਾਰ ਵੱਲੋਂ ਪੰਜਾਬ ਦੇ ਕੋਟੇ ਵਿੱਚੋਂ ਹੋਰ ਪਾਣੀ ਦੇਣ ਦੀ ਮੰਗ ਕੀਤੀ ਗਈ ਹੈ। ਦੇਸ਼ ਦੀ ਸੁਰੱਖਿਆ 'ਚ ਰਾਜਸਥਾਨ ਬਾਰਡਰ ਤੇ ਤਾਇਨਾਤ ਫੌਜ ਨੂੰ ਵਾਧੂ ਪਾਣੀ ਦੀ ਲੋੜ ਹੈ ਤੇ ਜਦੋਂ ਵੀ ਦੇਸ਼ ਹਿੱਤ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਕਦੇ ਵੀ ਪਿੱਛੇ ਨਹੀਂ ਹਟਦਾ। ਦੇਸ਼ ਦੀ ਬਹਾਦਰ ਫੌਜ ਲਈ ਪੰਜਾਬ ਤਾਂ ਕੀ ਸਾਡਾ ਖੂਨ ਵੀ ਹਾਜ਼ਰ ਹੈ। ਫੌਜ ਦੇ ਜਵਾਨਾਂ ਨੂੰ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਰਾਜਸਥਾਨ ਨੂੰ ਵਾਧੂ ਪਾਣੀ ਤੁਰੰਤ ਦੇਣ ਦਾ ਨਿਰਦੇਸ਼ ਦਿੱਤਾ ਹੈ। ਤਾਂ ਚੰਗੀ ਗੱਲ ਹੈ ਜੇਕਰ ਸਾਡੀ ਫੌਜ ਨੂੰ ਉੱਥੇ ਪਾਣੀ ਚਾਹੀਦਾ ਔਰ ਸਾਡੇ ਮੁੱਖ ਮੰਤਰੀ ਨੇ ਦਰਿਆਦਿਲੀ ਜਿਹੜੀ ਉਹ ਦਿਖਾਈ ਹੈ ਤਾਂ ਇਹ ਚੰਗੀ ਗੱਲ ਹੈ। ਪਰ ਜੇ ਇਹੀ ਰੀਜ਼ਨ ਹੈ ਫਿਰ ਚੰਗੀ ਗੱਲ ਹੈ। ਜੇਕਰ ਪਿੱਛੇ ਕੋਈ ਸਿਆਸਤ ਹੈ, ਜੇ ਕੋਈ ਪਿੱਛੇ ਕੋਈ ਹੋਰ ਗੱਲ ਹੈ ਤਾਂ ਉਹ ਨਹੀਂ ਮੈਨੂੰ ਲੱਗਦਾ ਹੋਣੀ ਚਾਹੀਦੀ। ਹੁਣ ਇੱਥੇ ਸਵਾਲ ਜਿਹੜਾ ਜ਼ਰੂਰ ਉੱਠੂਗਾ ਕਿ ਜਿਹੜੇ ਫੌਜ ਦੇ ਵਿੱਚ ਜਿਹੜੀ ਸਾਡੀ ਫੌਜ ਹੈ, ਠੀਕ ਆ, ਉਹਨਾਂ ਨੂੰ ਚਾਹੀਦਾ ਜੇ ਲਹੂ ਚਾਹੀਦਾ ਪੰਜਾਬੀ ਲਹੂ ਵੀ ਦੇ ਦੇਣਗੇ, ਖੂਨਦਾਨ ਕੈਂਪ ਵੀ ਕਈ ਥਾਈਂ ਲਾਏ ਗਏ ਆ ਕਿ ਭਾਈ ਜੇ ਫੌਜ ਨੂੰ ਖੂਨ ਦੀ ਲੋੜ ਪੈਂਦੀ ਹੈ ਜਾਂ ਇਹੋ ਜਿਹੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਤਾਂ ਸਾਡਾ ਜਿਹੜਾ ਇਹ ਖੂਨਦਾਨ ਜਿਹੜਾ ਕੈਂਪ ਉਹਨਾਂ ਦਾ ਲੋਕ ਕਈ ਥਾਈਂ ਲਾਏ ਗਏ ਸੀਗੇ, ਉਹ ਜਿਹੜਾ ਖੂਨ ਫੌਜ ਨੂੰ ਦਿੱਤਾ ਜਾਊਗਾ। ਤਾਂ ਇਹੋ ਜਿਹੀਆਂ ਗੱਲਾਂ ਵੀ ਆਪਾਂ ਦੇਖੀਆਂ ਨੇ, ਉਹੀ ਖੂਨ ਦੇਣ ਵਾਲੀ ਗੱਲ ਹੁੰਦੀ ਹੈ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਸਾਡੇ ਰਾਜਸਥਾਨ ਦੇ ਲੋਕ ਨੇ ਉਹ ਸਾਡੇ ਹੀ ਨੇ, ਪੰਜਾਬ ਦੇ ਵਿੱਚੋਂ ਹੀ ਵੰਡੇ ਹੋਏ ਲੋਕ ਨੇ, ਔਰ ਜੇ ਇੱਧਰ ਪਾਣੀ ਦੇ ਕੇ ਸਰ ਸਕਦਾ ਹੈ ਤਾਂ ਜੇ ਉੱਧਰ ਪਾਣੀ ਦਿੱਤਾ ਜਾਂਦਾ ਤਾਂ ਗਲਤ ਸੀ ਜਾਂ ਨਹੀਂ ਸੀ, ਇਹ ਵੀ ਜਿਹੜੀ ਆ ਗੱਲ ਦੇਖਣੀ ਪਊ। ਜੇ 4000 ਕਿਊਸਿਕ ਪਾਣੀ ਜਿਹੜਾ ਤੁਸੀਂ ਦਿੱਤਾ ਹੈ ਤੇ ਇਹ ਵੀ ਗੱਲ ਦੇਖਣ ਵਾਲੀ ਸੀਗੀ ਕਿ ਫਿਰ ਜਾਂ ਤਾਂ ਤੁਸੀਂ 4000 ਕਿਊਸਿਕ ਵੀ ਨਾ ਦਿੰਦੇ, ਜਿਹੜਾ ਤੁਹਾਡਾ ਸਿਸਟਮ ਰਲਿਆ ਹੋਇਆ ਸੀ। ਹੁਣ ਇੱਥੇ ਸਵਾਲ ਖੜੇ ਹੋਣੇ ਆ, ਕਿਉਂਕਿ ਮੈਂ ਇਸ ਕਰਕੇ ਕਰ ਰਿਹਾ ਗੱਲ, ਕਿਉਂਕਿ ਜਿਹੜਾ ਇਹ ਫੌਜ ਨੂੰ ਵੀ ਪਾਣੀ ਦਿੱਤਾ ਨਾ, ਇਹ ਬਹੁਤ ਵਧੀਆ ਗੱਲ ਹੈ। ਫਿਰ ਵੀ ਹਰਿਆਣੇ ਨੇ ਇਹਦੇ ਤੇ ਗੱਲ ਕਰਨੀ ਹੀ ਕਰਨੀ ਹੈ। ਬੇਸ਼ੱਕ ਮੁੱਖ ਮੰਤਰੀ Bhagwant Maan ਨੇ ਭਾਵੁਕ ਪੋਸਟ ਨਾਲ ਪਾਈ ਹੈ ਕਿ ਠੀਕ ਆ, ਫੌਜ ਨੂੰ ਪਾਣੀ ਚਾਹੀਦਾ ਸੀ ਤਾਂ ਦਿੱਤਾ, ਪਰ ਹੁਣ ਜਿਹੜੇ ਸਾਡੇ ਭਾਰਤ ਦੇ ਹੋਰ ਲੋਕ ਨੇ, ਜਾਂ ਕਹਿ ਲਈਏ ਕਿ ਇੱਕ ਪਾਸੇ ਅਸੀਂ ਭਾਈ ਕਨ੍ਹਈਏ ਦੇ ਵਾਰਸ ਦੱਸਦੇ ਹਾਂ, ਜੇ ਹਰਿਆਣੇ ਦੇ ਲੋਕ ਪਾਣੀ ਨੂੰ ਕਹਿੰਦੇ ਆ ਤਰਸਦੇ ਆ, ਜੇ ਸਰਦਾ ਤਾਂ ਗੱਲ ਵੱਖਰੀ ਹੈ, ਜੇ ਸਿਆਸਤ ਹੈ ਤਾਂ ਫੇਰ ਗੱਲ ਵੱਖਰੀ ਹੈ। ਤਾਂ ਮੁੱਖ ਮੰਤਰੀ ਨੇ ਉਹ ਤਾਂ ਗੱਲ ਬਹੁਤ ਵਧੀਆ ਕੀਤੀ ਹੈ, ਪੰਜਾਬ ਦੇ ਪਾਣੀਆਂ ਦੇ ਰਾਖੇ ਹੋਣ ਦਾ ਵੀ ਸਬੂਤ ਜਿਹੜਾ ਮੁੱਖ ਮੰਤਰੀ Bhagwant Maan ਨੇ ਚੰਗਾ ਦਿੱਤਾ ਹੈ। ਪਰ ਜੇ ਸਰ ਸਕਦਾ ਸੀਗਾ ਤਾਂ ਸਾਰ ਲੈਂਦੇ, ਜੇ ਹਰਿਆਣੇ ਦੇ ਲੋਕਾਂ ਨੂੰ ਪਾਣੀ ਚਾਹੀਦਾ ਸੀ ਤਾਂ ਦੇ ਵੀ ਦਿੰਦੇ, ਪਰ ਹਾਂ ਜੇ ਸਾਡੇ ਕੋਲੇ ਘੱਟ ਹੈ ਫਿਰ ਗੱਲ ਜਿਹੜੀ ਆ ਉਹ ਠੀਕ ਨਹੀਂ ਸੀ। ਔਰ ਜੇ ਪੰਜਾਬ ਦੇ ਪਾਣੀਆਂ ਨੂੰ ਵਾਕਈ ਜਿਹੜਾ ਤੁਸੀਂ ਨੱਕਾ ਲਾਉਣਾ ਹੈ, ਜੇ ਪੰਜਾਬ ਦੇ ਪਾਣੀਆਂ ਤੇ ਵਾਕਈ ਤੁਸੀਂ ਰਾਖੇ ਜਿਹੜਾ ਉਹ ਬਣਨਾ ਹੈ, ਤਾਂ ਉਹ ਮੈਨੂੰ ਲੱਗਦਾ ਕਿ ਜਿਹੜਾ ਕੋਰਟ ਦੇ ਵਿੱਚ ਜਾ ਕੇ ਸਿਚੁਏਸ਼ਨ ਜਿਹੜੀ ਆ ਤੁਹਾਨੂੰ ਠੀਕ ਕਰਨੀ ਪਊਗੀ। ਕੋਰਟ ਦੇ ਵਿੱਚ ਜਿਹੜਾ ਪੱਖ ਆਪਣਾ ਉਸ ਤਰੀਕੇ ਦੇ ਨਾਲ ਜਿਹੜਾ ਜਾ ਕੇ ਰੱਖਣਾ ਪਊਗਾ। ਸੋ ਇਸ ਕਰਕੇ ਠੀਕ ਆ, ਤੁਸੀਂ ਰਾਜਸਥਾਨ ਨੂੰ ਪਾਣੀ ਦਿੱਤਾ, ਫੌਜ ਦਾ ਹਵਾਲਾ ਦਿੱਤਾ, ਪਰ ਹੁਣ ਗੱਲ ਇਹ ਹੈ ਕਿ ਹੁਣ ਹਰਿਆਣੇ ਵਾਲੇ ਇਹਦੇ ਤੇ ਤੜਪਣਗੇ ਜ਼ਰੂਰ, ਹਰਿਆਣੇ ਵਾਲੇ ਇਹਦੇ ਤੇ ਹਵਾਲੇ ਜ਼ਰੂਰ ਦੇਣਗੇ ਕੋਰਟ ਦੇ ਵਿੱਚ ਜਾ ਕੇ, ਹਰਿਆਣੇ ਵਾਲੇ ਇਹਦੇ ਤੇ ਗੱਲਾਂ ਬਾਤਾਂ ਜ਼ਰੂਰ ਕਰਨਗੇ, ਲੋਕਾਂ ਨੂੰ ਭੜਕਾਉਣਗੇ ਜ਼ਰੂਰ ਵੀ ਦੇਖ ਲਓ ਜੇ ਫੌਜ ਨੂੰ ਪਾਣੀ ਦੇ ਕੇ ਸਰ ਸਕਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਅਸੀਂ ਵੀ ਤੁਹਾਡੇ ਹੀ ਬੰਦੇ ਆ, ਅਸੀਂ ਵੀ ਇੱਕੋ ਹੀ ਦੇਸ਼ ਦੇ ਵਾਸੀ ਆ, ਭਾਈ ਕਨ੍ਹਈਏ ਦੇ ਆਪਦੇ ਆਪ ਨੂੰ ਤੁਸੀਂ ਵਾਰਸ ਦੱਸਦੇ ਹੋ, ਜੇ ਸਾਨੂੰ ਵੀ ਥੋੜਾ ਪਾਣੀ ਦਿੱਤਾ ਜਾਂਦਾ ਤੇ ਪਾਣੀ ਤਾਂ ਆ ਹੀ ਜਾਣਾ ਪਿੱਛੋਂ, ਪਾਣੀ ਦੀ ਕੋਈ ਦਿੱਕਤ ਹੀ ਹੈ ਨਹੀਂ। ਹੁਣ ਦੂਜੇ ਪਾਸਿਓਂ ਆਪਾਂ ਇਹ ਵੀ ਦੇਖਿਆ ਕਿ ਭਾਰਤ ਨੇ ਜਿਹੜਾ ਪਾਕਿਸਤਾਨ ਵਾਲੇ ਪਾਸੇ ਨੂੰ ਜਿਹੜਾ ਜਾਂਦਾ ਪਾਣੀ ਰੋਕ ਦਿੱਤਾ ਸੀਗਾ, ਤੇ ਪਹਿਲਾਂ ਤਾਂ ਰੋਕਤਾ, ਪਹਿਲਾਂ ਤਾਂ ਮੀਡੀਆ ਇਹ ਕਹਿੰਦਾ ਰਿਹਾ ਵੀ ਭਾਰਤ ਨੇ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦਾ ਪਾਣੀ ਜਿਹੜਾ ਉਹ ਰੋਕਤਾ ਤੇ ਪਾਕਿਸਤਾਨ ਜਿਹੜਾ ਉਹ ਦਰਿਆਏ ਮਰ ਜੂਗਾ ਔਰ ਪਾਕਿਸਤਾਨ ਦੀਆਂ ਜਿਹੜੀਆਂ ਉਹ ਚੀਕਾਂ ਨਿਕਲ ਜਾਣੀਆਂ ਸੀ। ਔਰ ਪਤਾ ਇਹ ਲੱਗਿਆ ਕਿ ਪਾਣੀ ਭਾਈ ਸਾਡੇ ਤੋਂ ਸਾਂਭਿਆ ਨਹੀਂ ਗਿਆ ਤੇ ਪਾਣੀ ਬਾਅਦ ਦੇ ਵਿੱਚ ਡੈਮ ਦੇ ਜਿਹੜੇ ਆ ਗੇਟ ਖੋਲ੍ਹਣੇ ਪੈ ਗਏ, ਤੇ ਹੁਣ ਇਹ ਗੱਲ ਕਹੀ ਜਾਂਦੇ ਆ ਕਿ ਪਾਣੀ ਦੇ ਨਾਲ ਰੁੜ ਜੂਗਾ ਪਾਕਿਸਤਾਨ ਤੇ ਪਾਣੀ ਸਾਂਭਿਆ ਨਹੀਂ ਜਾਣਾ ਹੁਣ ਪਾਕਿਸਤਾਨ ਤੋਂ ਸਾਡੇ ਛੱਡਣ ਦੇ ਨਾਲ। ਹੁਣ ਗੋਦੀ ਮੀਡੀਆ ਦਾ ਸਮਝ ਨਹੀਂ ਲੱਗ ਰਹੀ ਕਿ ਚੱਲ ਕੀ ਰਿਹਾ ਇਹ ਸਿਸਟਮ। ਪਰ Bhagwant Maan ਦੀ ਜਿੱਥੇ ਇਹ ਪੋਸਟ ਜਿਹੜੀ ਸ਼ਲਾਘਾਯੋਗ ਵੀ ਹੈ ਕਿ ਦੇਸ਼ ਦੀ ਫੌਜ ਨੂੰ ਇਹ ਪਾਣੀ ਜਿਹੜਾ ਉਹਨਾਂ ਨੇ ਦਿੱਤਾ ਹੈ, ਔਰ ਦੂਜੇ ਪਾਸੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਗੱਲ ਜਿਹੜੀ ਆ ਸਾਹਮਣੇ ਆਊਗੀ ਕਿਤੇ ਨਾ ਕਿਤੇ ਕਿ ਭਾਈ ਜੇ ਉਧਰ ਦਿੱਤਾ ਜਾ ਸਕਦਾ ਸੀ ਤਾਂ ਫਿਰ ਹਰਿਆਣੇ ਵਾਲੇ ਪਾਸੇ ਵੀ ਤਾਂ ਸਾਡੇ ਬੰਦੇ ਸੀ, ਉੱਥੇ ਵੀ ਤਾਂ ਫੌਜ ਬੈਠੀ ਹੈ, ਉੱਥੇ ਵੀ ਤਾਂ ਆਰਮੀ ਬੇਸ ਕੈਂਪ ਜਿਹੜੇ ਉਹ ਹੈਗੇ ਆ। ਤਾਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਉੱਠਣਗੀਆਂ ਜ਼ਰੂਰ, ਪਰ ਕਿਤੇ ਨਾ ਕਿਤੇ ਸ਼ਲਾਘਾਯੋਗ ਗੱਲ ਵੀ ਹੈਗੀ ਆ ਮੁੱਖ ਮੰਤਰੀ ਦੀ। ਪਰ ਇਹ ਥੋੜ੍ਹਾ ਦੇਖ ਲੈਂਦੇ Bhagwant Maan ਹੋਰੀ ਕਿ ਇਹਦੇ ਨਾਲ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਵਾਲੇ ਮਸਲੇ ਦੇ ਵਿੱਚ ਕਿਤੇ ਕੋਈ ਨੁਕਸਾਨ ਤਾਂ ਨਹੀਂ ਹੋਊਗਾ, ਇਹ ਥੋੜ੍ਹੀ ਜਿਹੀ ਗੱਲ ਵਿਚਾਰ ਲੈਂਦੇ। ਬਾਕੀ ਗੱਲਾਂ ਜਿਹੜੀਆਂ ਉਹ ਠੀਕ ਨੇ, ਉਹ ਸ਼ਲਾਘਾਯੋਗ ਨੇ ਔਰ ਜਿੰਨੀ ਕੁ ਵੀ ਮਦਦ ਜਿਹੜੀ ਆ ਉਹ ਚਾਹੀਦੀ ਆ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬੀਆਂ ਦੇ ਵੱਲੋਂ, ਫੌਜ ਨੂੰ, ਦੇਸ਼ ਦੇ ਲਈ, ਔਰ ਉਹ ਮਤਲਬ ਪੰਜਾਬ ਕਦੇ ਪਿੱਛੇ ਨਹੀਂ ਹਟਿਆ, ਪੰਜਾਬੀ ਕਦੇ ਪਿੱਛੇ ਨਹੀਂ ਹਟੇ, ਉਹ ਗੱਲ ਜਿਹੜੀ ਆ ਉਹ ਠੀਕ ਹੈ। ਪਰ ਜਿਹੜੀ ਬਾਕੀ ਗੱਲ ਜਿਹੜੀ ਹੈ ਉਹ ਥੋੜ੍ਹੀ ਜਿਹੀ ਦੇਖ ਲੈਣੀ ਚਾਹੀਦੀ ਸੀ ਇਹਨਾਂ ਨੂੰ। ਤਾਂ ਜੇ ਉਧਰੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਕਿਵੇਂ ਸਾਂਭਣੀ ਹੈ, ਉਹ ਵੀ ਗੱਲ ਜਿਹੜੀ ਆ ਉਹ ਦੇਖ ਲੈਣੀ ਚਾਹੀਦੀ ਸੀਗੀ। ਤਾਂ ਅਗਲੀ ਖਬਰ ਲੈ ਲਈ, ਅਗਲੀ ਖਬਰ ਵੀ ਬੜੀ ਅਹਿਮ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਆ ਉਹ ਕਸੂਤੇ ਫਸੇ ਆ। ਵਿਧਾਨ ਸਭਾ ਦੇ ਵਿੱਚ ਇੱਕ ਹੋਰ ਭਰਤੀ ਘੁਟਾਲੇ ਦੀ ਗੱਲ ਚੱਲੀ ਹੈ। ਇੱਕ 2022 ਦੀਆਂ ਚੋਣਾਂ ਤੋਂ ਪਹਿਲਾਂ ਖੁਦ ਸਪੀਕਰ ਕੁਲਤਾਰ ਸੰਧਵਾਂ ਔਰ ਨਾਲ ਨਾਲ ਹਰਜੋਤ ਬੈਂਸ ਜਿਹੜੇ ਆ ਉਹ ਕਾਂਗਰਸ ਸਰਕਾਰ ਮੌਕੇ ਹੋਏ ਭਰਤੀ ਘੁਟਾਲੇ ਦੀ ਜਿਹੜੀ ਆ ਉਹ ਗੱਲ ਕਰਦੇ ਹੁੰਦੇ ਸੀਗੇ ਕਿ ਸਾਡੀ ਸਰਕਾਰ ਆਊਗੀ ਤਾਂ ਅਸੀਂ ਉਸ ਭਰਤੀ ਘੁਟਾਲੇ ਦੀ ਜਾਂਚ ਕਰਾਵਾਂਗੇ ਤੇ ਦੋਸ਼ੀਆਂ ਨੂੰ ਫੜਾਂਗੇ। ਪਰ 3 ਸਾਲ ਬੀਤਣ ਦੇ ਬਾਵਜੂਦ ਵੀ, 3 ਨਹੀਂ 3.25 ਸਾਲ ਹੋਣ ਦੇ ਬਾਵਜੂਦ, 3.25 ਸਾਲ ਹੋਣ ਦੇ ਬਾਵਜੂਦ ਵੀ ਉਸ ਮਸਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ, ਉਸ ਮਸਲੇ ਦੇ ਵਿੱਚ ਕੋਈ ਜਾਂਚ ਨਹੀਂ ਹੋਈ। ਉਸ ਮਸਲੇ ਦੇ ਵਿੱਚ ਹਾਲਾਂਕਿ ਕਹਿੰਦੇ ਆ ਕਿ ਵਿਜੀਲੈਂਸ ਨੇ ਇਹ ਗੱਲ ਕਹੀ ਸੀ ਥੋੜ੍ਹੀ ਜਾਂਚ ਕਰਨ ਤੋਂ ਬਾਅਦ ਕਿ ਭਾਈ ਵਾਕਈ ਇਹਦੇ ਵਿੱਚ ਭਰਤੀ ਘੁਟਾਲਾ ਜਿਹੜਾ ਹੋਇਆ, ਸਾਨੂੰ ਅੱਗੇ ਜਾਂਚ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਪਰ ਨਹੀਂ, ਇਜਾਜ਼ਤ ਜਿਹੜੀ ਆ ਉਹ ਦਿੱਤੀ ਨਹੀਂ ਗਈ। ਹੁਣ ਪਤਾ ਲੱਗਿਆ ਕਿ ਖੁਦ ਸਪੀਕਰ ਕੁਲਤਾਰ ਸੰਧਵਾਂ ਇੱਕ ਨਵੇਂ ਭਰਤੀ ਘੁਟਾਲੇ ਦੇ ਵਿੱਚ ਜਿਹੜੇ ਆ ਉਹ ਫਸ ਗਏ ਆ ਔਰ ਪਤਾ ਲੱਗਿਆ ਕਿ 70 ਜਿਹੜੀਆਂ ਨਵੀਆਂ ਅਸਾਮੀਆਂ ਜਿਹੜੀਆਂ ਉਹ ਰੱਖੀਆਂ ਗਈਆਂ ਸੀਗੀਆਂ ਔਰ ਨਵੀਆਂ 70 ਅਸਾਮੀਆਂ, 70 ਬੰਦੇ ਜਿਹੜੇ ਉਹ ਰੱਖੇ ਗਏ ਸੀਗੇ ਔਰ ਉਹ ਬੰਦਿਆਂ ਦਾ ਕਹਿੰਦੇ ਪਿਛੋਕੜ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਦੇ ਨਾਲ ਵੀ ਹੈ ਔਰ ਕਹਿੰਦੇ ਕਿ ਗਲਤ ਢੰਗ ਦੇ ਨਾਲ ਉਹ ਰੱਖੇ ਗਏ ਹੈਗੇ ਆ ਔਰ ਇਹ ਵੱਡੇ ਸਵਾਲ ਉੱਠ ਰਹੇ ਆ। ਔਰ ਖੁਦ ਜਿੱਥੇ Bhagwant Maan ਦੀ ਸਰਕਾਰ, Bhagwant Maan ਦੇ ਹਰਜੋਤ ਬੈਂਸ ਮੰਤਰੀ, Bhagwant Maan ਦੀ ਸਰਕਾਰ ਦੇ ਸਪੀਕਰ ਕੁਲਤਾਰ ਸੰਧਵਾਂ ਦੂਜੀ ਸਰਕਾਰ ਤੇ ਭਰਤੀ ਘੁਟਾਲੇ ਦੇ ਇਲਜ਼ਾਮ ਲਾਉਂਦੇ ਸੀਗੇ, ਤਾਂ ਉੱਥੇ ਹੁਣ ਆਪਣੀ ਸਰਕਾਰ ਤੇ ਜਿਹੜੇ ਆ ਉਹ ਭਰਤੀ ਘੁਟਾਲੇ ਦੇ ਇਲਜ਼ਾਮ ਜਿਹੜੇ ਆ ਉਹ ਲੱਗ ਗਏ ਆ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਗਲਤ ਢੰਗ ਦੇ ਨਾਲ ਹੁਣ ਕਹਿੰਦੇ ਆ ਕਿ NICSI, ਕਹਿੰਦੇ ਕਿ National Informatics Centre Services Inc outsourcing ਵਿਧੀ ਦੇ ਰਾਹੀਂ ਕੰਟਰੈਕਟ ਸਟਾਫ ਵਜੋਂ ਕਹਿੰਦੇ ਨਿਯੁਕਤ ਕੀਤੇ ਜਾਣ ਦੇ ਬਾਵਜੂਦ ਇਹ 70 ਅਸਾਮੀਆਂ ਜਿਹੜੀਆਂ ਇਹ ਕੰਟਰੈਕਟ ਸਟਾਫ ਦੇ ਵਜੋਂ ਜਿਹੜੇ ਨਿਯੁਕਤ ਕੀਤੇ ਗਏ ਸੀਗੇ, ਕੰਟਰੈਕਟ ਸਟਾਫ ਦੇ ਨਿਯੁਕਤ ਕੀਤੇ ਜਾਣ ਦੇ ਬਾਵਜੂਦ ਵੀ ਕਹਿੰਦੇ ਸਥਾਈ ਯਾਨੀ ਪੱਕੇ ID card ਜਿਹੜੇ ਆ ਉਹ ਵਿਧਾਨ ਸਭਾ ਦੇ ਇਹਨਾਂ ਨੂੰ ਜਾਰੀ ਕਰ ਦਿੱਤੇ। ਪਹਿਲਾਂ ਵੀ ਐਂ ਹੋਇਆ, ਪਹਿਲਾਂ ਵੀ ਜਿਹੜੇ ਐਂ ਰੱਖੇ ਗਏ ਮੁਲਾਜ਼ਮ ਸੀਗੇ ਉਹ ਭਰਤੀ ਘੁਟਾਲੇ ਦੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਜਿਹੜੇ ਲਾਏ ਸੀਗੇ ਵੀ ਇਹ ਗਲਤ ਢੰਗ ਦੇ ਨਾਲ ਭਰਤੀ ਕੀਤੇ ਗਏ ਆ, ਉਹਨਾਂ ਨੂੰ ਪੱਕੇ ਵੀ ਕਰ ਦਿੱਤਾ। ਉਹਨਾਂ ਨੂੰ ਕਹਿੰਦੇ ਕਿ ਖਨੀ ਪ੍ਰਮੋਸ਼ਨਾਂ ਵੀ ਦਿੱਤੀਆਂ, ਇਦਾਂ ਦੀਆਂ ਵੀ ਗੱਲਾਂ ਜਿਹੜੀਆਂ ਉਹ ਚੱਲੀਆਂ ਸੀਗੀਆਂ।
ਹੁਣ ਜਿਹੜੀ ਇਹ ਜਿਹੜੀ ਸ਼ਿਕਾਇਤ ਗਈ ਆ, ਕਹਿੰਦੇ ਕਿ ਕੇਂਦਰੀ ਏਜੰਸੀਆਂ ਨੂੰ ਭੇਜੀ ਗਈ ਸ਼ਿਕਾਇਤ ਦਾ ਦਾਅਵਾ ਹੈ ਕਿ ਸਪੀਕਰ ਕੁਲਤਾਰ ਸੰਧਵਾਂ ਦੇ ਕਾਰਜਕਾਲ ਦੇ ਦੌਰਾਨ ਸਟਾਫ ਦੀ ਨਿਯੁਕਤੀ ਕੀਤੀ ਗਈ ਹੈ, ਜੋ ਕਿ ਉਹਨਾਂ ਦੇ ਹਲਕੇ ਤੋਂ ਜਿਹੜੇ ਕੇਂਦਰਿਤ ਹੋਣ ਦੇ ਕਾਰਨ, ਉਹਨਾਂ ਦੇ ਹਲਕੇ ਦੇ ਨਾਲ ਜੁੜੇ ਹੋਣ ਕਾਰਨ ਵਿਅਕਤੀ ਜਿਹੜੇ ਆ ਉਹਨਾਂ ਤੇ ਸਵਾਲ ਬਹੁਤ ਵੱਡੇ ਪੱਧਰ ਤੇ ਉੱਠ ਰਹੇ ਆ ਕੁਲਤਾਰ ਸਿੰਘ ਸੰਧਵਾਂ ਦੇ ਉੱਪਰ। ਔਰ ਇਹ ਵੀ ਗੱਲ ਦੱਸੀ ਗਈ ਹੈ ਕਿ ਇਸ ਬਾਰੇ ਪੁੱਛੇ ਜਾਣ ਤੇ ਪੰਜਾਬ ਵਿਧਾਨ ਸਭਾ ਦੇ ਸਕੱਤਰ ਰਾਮ ਲੋਕ ਨੇ ਸਪਸ਼ਟ ਕੀਤਾ ਕਿ ਭਰਤੀ ਦਾ ਪ੍ਰਬੰਧਨ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ NICS ਦੁਆਰਾ ਕੀਤਾ ਗਿਆ ਸੀ ਅਤੇ ਉਹਨਾਂ ਨੂੰ ਨਿਯੁਕਤੀਆਂ ਦੇ ਖੇਤਰੀ ਪਿਛੋਕੜ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਹ ਗੱਲ ਜਿਹੜੀ ਆ ਉਹ ਕਹੀ ਜਾ ਰਹੀ ਹੈ। ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਜਿੱਥੇ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਖੁਦ ਰੌਲਾ ਪਾਏ ਜਾਣ ਤੋਂ ਬਾਅਦ, ਹਰਜੋਤ ਬੈਂਸ ਦੇ ਵੱਲੋਂ ਰੌਲਾ ਪਾਏ ਜਾਣ ਤੋਂ ਬਾਅਦ ਪਿਛਲੀ ਸਰਕਾਰ ਦੇ ਵੱਲੋਂ ਹੋਏ ਭਰਤੀ ਘੁਟਾਲੇ ਦੀ ਜਾਂਚ ਜਿਹੜੀ ਆ ਇਹਨਾਂ ਦੀ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ, ਤਾਂ ਖੁਦ ਹੁਣ ਉਹੇ ਜਿਹੇ ਘੁਟਾਲੇ ਦੇ ਵਿੱਚ ਖੁਦ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਸਰਕਾਰ ਜਿਹੜੀ ਆ ਉਹ ਫਸਦੀ ਨਜ਼ਰ ਆ ਰਹੀ ਹੈ। ਹੁਣ ਬਹੁਤ ਸਾਰੇ ਲੋਕਾਂ ਦੇ ਨਾਲ ਜਦੋਂ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਜੀ, ਮੈਂ ਕਿਹਾ ਜੀ ਪਿਛਲੇ ਸਰਕਾਰ ਦੇ ਵਿੱਚ ਜਿਹੜਾ ਹੋਇਆ ਘਪਲਾ ਸੀਗਾ, ਉਸ ਘਪਲੇ ਦੇ ਉੱਤੇ ਜਾਂਚ ਕਿਉਂ ਨਹੀਂ ਕੀਤੀ ਗਈ, ਜਦ ਕਿ ਇਹਨਾਂ ਨੇ ਆਪ ਹੀ ਕਿਹਾ ਸੀ ਕਿ ਅਸੀਂ ਉਹਦੀ ਜਾਂਚ ਕਰਾਵਾਂਗੇ। ਉਹ ਕਹਿੰਦੇ ਕਿ ਭਾਈ ਉਹ ਜਾਂਚ ਤਾਂ ਨਹੀਂ ਹੋਈ, ਇਹਨਾਂ ਨੇ ਵੀ ਜਿਹੜੀਆਂ ਉਹੋ ਜਿਹੀਆਂ ਭਰਤੀ ਘੁਟਾਲੇ ਜਿਹੜੇ ਉਹ ਕਰਨੇ ਆ, ਜਿਹਦੇ ਕਰਕੇ ਉਹ ਸਾਰਾ ਪਿੰਡ ਹੀ ਮਿੱਤਰਾਂ ਦਾ ਤੇ ਆਪ ਹੀ ਇਹਨਾਂ ਨੇ ਫੜੇ ਜਾਣਾ, ਤਾਂ ਇਸ ਕਰਕੇ ਉਹ ਨਾ ਰੌਲਾ ਪਾਉਣ ਤੇ ਇਹ ਵੀ ਨਾ ਰੌਲਾ ਪਾਉਣ, ਇਸ ਕਰਕੇ ਇੱਕ ਦੂਜੇ ਦੀਆਂ ਲੁਕਾਉਂਦੇ ਆ ਤੇ ਤਾਂ ਕਰਕੇ ਤਾਂ ਜੋ ਮਸਲੇ ਜਿਹੜੇ ਆ ਉਹ ਚੱਲਦੇ ਰਹਿਣ। ਹੁਣ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ 70 ਵਿਅਕਤੀ ਜਿਹੜੇ ਉਹ ਭਰਤੀ ਵਿਧਾਨ ਸਭਾ ਦੇ ਵਿੱਚ ਕੀਤੇ ਗਏ ਆ, ਉਹਨਾਂ ਚੋਂ ਜ਼ਿਆਦਾ ਤਾਂ ਕਹਿੰਦੇ ਪਿਛੋਕੜ ਜਿਹੜਾ ਉਹ ਕੁਲਤਾਰ ਸਿੰਘ ਸੰਧਵਾਂ ਦੇ ਜਿਹੜੇ ਉਹ ਦੱਸੇ ਜਾ ਰਹੇ ਆ ਹਲਕੇ ਦੇ। ਔਰ ਨਾਲ ਹੀ ਨਾਲ ਇਹ ਵੀ ਗੱਲ ਜਿਹੜੀ ਆ ਉਹ ਪਤਾ ਲੱਗੀ ਹੈ ਕਿ ਉਹਨਾਂ ਨੂੰ ਆਊਟਸੋਰਸਿੰਗ ਯਾਨੀ ਕੱਚੇ ਮੁਲਾਜ਼ਮ ਦੇ ਵਿੱਚ ਕੰਟਰੈਕਟ ਬੇਸ ਤੇ ਭਰਤੀ ਕੀਤਾ ਗਿਆ ਸੀ, ਪਰ ਉਹਨਾਂ ਨੂੰ ਕਾਰਡ ਜਿਹੜੇ ਆ ਉਹ ਪੱਕੇ ਇਸ਼ੂ ਕਰ ਦਿੱਤੇ ਗਏ ਆ। ਵਿਧਾਨ ਸਭਾ ਦੇ ਕਾਰਡ ਉਹਨਾਂ ਨੂੰ ਪੱਕੇ ਇਸ਼ੂ ਕਰ ਦਿੱਤੇ ਆ, ਪਰ ਭਰਤੀ ਜਿਹੜੀ ਉਹਨਾਂ ਦੀ ਉਹ ਕੰਟਰੈਕਟ ਬੇਸ ਦੀ ਹੈ। ਤਾਂ ਹੁਣ ਬਹੁਤ ਵੱਡੇ ਸਵਾਲ ਕੁਲਤਾਰ ਸਿੰਘ ਸੰਧਵਾਂ ਤੇ ਖੜੇ ਹੋਏ ਹੈ। ਕੇਂਦਰੀ ਏਜੰਸੀਆਂ ਨੂੰ ਉਹਦੀ ਸ਼ਿਕਾਇਤ ਗਈ ਹੈ ਔਰ ਉਹ 70 ਅਸਾਮੀਆਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਔਰ ਕੁਲਤਾਰ ਸਿੰਘ ਸੰਧਵਾਂ ਦੇ ਖਿਲਾਫ ਜਾਂਚ ਜਿਹੜੀ ਹੈ ਜੇ ਹੋ ਸਕਦੀ ਹੈ ਤਾਂ ਹੋ ਸਕਦਾ ਹੈ ਕਿ ਸਪੀਕਰ ਕੁਲਤਾਰ ਸੰਧਵਾਂ ਇਹਦੇ ਵਿੱਚ ਕਸੂਤੇ ਫਸ ਸਕਦੇ ਆ। ਔਰ ਹਾਲਾਂਕਿ ਇਹਦੇ ਵਿੱਚ ਰਾਮ ਲੋਕ ਜਿਹੜੇ ਆ ਵਿਧਾਨ ਸਭਾ ਦੇ ਜਿਹੜੇ ਸਕੱਤਰ ਦੱਸੇ ਜਾਂਦੇ ਆ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹਦਾ ਪ੍ਰਬੰਧਨ ਪੂਰਾ ਹੈਗਾ NICS ਦੁਆਰਾ ਜਿਹੜਾ ਉਹ ਕੀਤਾ ਗਿਆ ਸੀ ਭਰਤੀ ਦਾ, ਵੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਇਹ ਗੱਲ ਜ਼ਰੂਰ ਕਹੀ ਹੈ। ਪਰ ਸਪੀਕਰ ਕੁਲਤਾਰ ਸੰਧਵਾਂ ਕਸੂਤੇ ਜਿਹੜੇ ਫਸਦੇ ਨਜ਼ਰ ਜ਼ਰੂਰ ਆ ਰਹੇ ਆ। ਦੇਖਦੇ ਹਾਂ ਕਿ ਜਾਂਚ ਦੇ ਵਿੱਚ ਕੀ ਕੁਝ ਹੋਊਗਾ। ਇਸ ਖਬਰ ਤੇ ਨਜ਼ਰ ਜਿਹੜੀ ਆ ਬਣਾਈ ਰੱਖਾਂਗੇ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad TV ਨਾਲ।